ਜਿਸ ਜਗ੍ਹਾ ਉੱਤੇ ਹੋਵੇ ਹੱਕ ਬਣਦਾ, ਜਿਸ ਜਗ੍ਹਾ ਉੱਤੇ ਹੋਵੇ ਹੱਕ ਬਣਦਾ, ਉੱਥੇ ਤਾਂ ਝੰਡਾ ਗੱਡ ਲਈਦਾ। ਸਿੱਧੀ ਉਂਗਲ ਨਾ ਘਿਓ ਜੇ ਨਾ ਨਿਕਲੇ ਤਾਂ ਟੇਢੀ ਕਰ ਕੱਢ ਲਈਦਾ। ਸਿੱਧੀ ਉਂਗਲ ਨਾ ਘਿਓ ਜੇ ਨਾ ਨਿਕਲੇ ਤਾਂ ਟੇਢੀ ਕਰ ਕੱਢ ਲਈਦਾ। ਛੇਤੀ ਕੀਤੇ ਲੋਕ ਲੱਗਣ ਦਿੰਦੇ ਪੈਰ ਨਾ, ਕਿਸੇ ਤਾਈਂ ਵੇਖ ਕੇ ਖੁਸ਼ੀ ਹੁੰਦੇ ਗੈਰ ਨਾ। ਛੇਤੀ ਕੀਤੇ ਲੋਕ ਲੱਗਣ ਦਿੰਦੇ ਪੈਰ ਨਾ, ਕਿਸੇ ਤਾਈਂ ਵੇਖ ਕੇ ਖੁਸ਼ੀ ਹੁੰਦੇ ਗੈਰ ਨਾ। ਜਿਹੜਾ ਲੰਘਦਿਆਂ ਦੇ ਮੂੰਹ ਤੇ ਹੋਵੇ ਵੱਜਦਾ ਬਈ ਡਾਣਾ, ਉਹ ਵੱਢ ਲਈਦਾ। ਸਿੱਧੀ ਉਂਗਲ ਨਾ ਘਿਓ ਜੇ ਨਾ ਨਿਕਲੇ ਤਾਂ ਟੇਢੀ ਕਰ ਕੱਢ ਲਈਦਾ। ਸਿੱਧੀ ਉਂਗਲ ਨਾ ਘਿਓ ਜੇ ਨਾ ਨਿਕਲੇ ਤਾਂ ਟੇਢੀ ਕਰ ਕੱਢ ਲਈਦਾ। ਭਾਈਆਂ ਭਰਜਾਈਆਂ ਨਾਲ ਕਲੇਸ਼ ਨਹੀਂਓ ਕਰੀਦਾ, ਵੱਡਿਆਂ ਦੀ ਗੱਲ ਨੂੰ ਦਿਲ ਉੱਤੇ ਜਰੀਦਾ। ਜੇ ਵੇਖਿਆ ਹੁਣ ਨਹੀਂ ਨਿਭਦੀ ਤਾਂ ਭਾਂਡਾ ਕਰ ਅੱਡ ਲਈਦਾ। ਸਿੱਧੀ ਉਂਗਲ ਨਾ ਘਿਓ ਜੇ ਨਾ ਨਿਕਲੇ ਤਾਂ ਟੇਢੀ ਕਰ ਕੱਢ ਲਈਦਾ। ਸਿੱਧੀ ਉਂਗਲ ਨਾ ਘਿਓ ਜੇ ਨਾ ਨਿਕਲੇ ਬਈ ਟੇਢੀ ਕਰ ਕੱਢ ਲਈਦਾ। ਟੇਢੀ ਬਈ ਉਂਗਲ ਨੇ ਸਿਆਪਾ ਪਾ ਕੇ ਰੱਖਤਾ, ਜੈਲੀ ਕਹਿੰਦਾ ਪੀਪੇ ਦਾ ਢੱਕਣ ਯਾਰ ਪੱਟਤਾ। ਮਿੱਠੇ ਨਾਲ ਆਉਣ ਮੱਖੀਆਂ ਬਥੇਰੀਆਂ, ਮਿੱਠੇ ਨਾਲ ਆਉਣ ਮੱਖੀਆਂ ਬਥੇਰੀਆਂ, ਨਹੀਂ ਮੈਂ ਬਹੁਤਾ ਟੱਡ ਲਈਦਾ। ਸਿੱਧੀ ਉਂਗਲ ਨਾ ਘਿਓ ਜੇ ਨਾ ਨਿਕਲੇ ਤਾਂ ਟੇਢੀ ਕਰ ਕੱਢ ਲਈਦਾ। ਸਿੱਧੀ ਉਂਗਲ ਨਾ ਘਿਓ ਜੇ ਨਾ ਨਿਕਲੇ ਤਾਂ ਟੇਢੀ ਕਰ ਕੱਢ ਲਈਦਾ।